ਆ। ਅਗਲੇ 24 ਘੰਟਿਆਂ ਦੇ ਦੌਰਾਨ ਜਿਹੜੀ ਆ ਵੱਖ-ਵੱਖ ਜ਼ਿਲ੍ਹਿਆਂ 'ਚ ਬਾਰਿਸ਼ ਜਿਹੜੀ ਆ ਹੋਣ ਦੀ ਸੰਭਾਵਨਾ ਜਿਹੜੀ ਆ ਦੱਸੀ ਗਈ ਆ। ਸੋ ਲਗਾਤਾਰ ਜਿਹੜੀਆਂ ਸਕਰੀਨ ਤੇ ਮੋਬਾਈਲਾਂ ਤੇ ਮੈਸੇਜ ਜਿਹੜੇ ਆ ਅਪਡੇਟ ਕੀਤੇ ਜਾ ਰਹੇ ਆ ਕਿ ਜਿਹੜਾ ਬਾਰਿਸ਼ ਜਿਹੜੀ ਆ ਅਗਲੇ 24 ਘੰਟਿਆਂ ਦੌਰਾਨ ਜਿਹੜੀ ਆ ਕਿਸ ਕਿਸ ਜ਼ਿਲ੍ਹਿਆਂ ਦੇ ਵਿੱਚ ਹੋਵੇਗੀ, ਉਹਦੀ ਆਪਾਂ ਜਾਣਕਾਰੀ ਜ਼ਰੂਰ ਸਾਂਝੀ ਕਰਾਂਗੇ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, Hoshiarpur ਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ ਕਿ ਬਾਰਿਸ਼ ਜਿਹੜੀ ਆ Hoshiarpur ਸਿਟੀ 'ਚ ਸ਼ੁਰੂ ਹੋ ਚੁੱਕੀ ਆ। ਸੋ ਜੇਕਰ ਕਿਸੇ ਵੀ ਦਰਸ਼ਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਹੈ ਜਾਂ ਹੜ੍ਹ ਪੀੜਤਾਂ ਨੂੰ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਬਾਰਿਸ਼ ਦੇ ਨਾਲ ਜਿਹੜਾ ਪਾਣੀ ਜਿਹੜਾ ਇਕੱਠਾ ਹੋ ਜਾਂਦਾ, ਤਾਂ 112 ਨੰਬਰ ਜਿਹੜੀ ਆ ਟੋਟਲੀ ਕਾਲ ਜਿਹੜੀ ਹੈ ਚਲਾਈ ਗਈ ਹੈ ਸਰਕਾਰ ਵੱਲੋਂ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, Hoshiarpur ਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ। ਐਮਰਜੈਂਸੀ ਕਾਲ 112 ਜਿਹੜੀ ਆ ਚਾਲੂ ਕੀਤੀ ਗਈ ਆ, ਹੈਲਪਲਾਈਨ ਜਿਹੜੀ ਆ ਚਾਲੂ ਕੀਤੀ ਗਈ ਆ। ਸੋ ਦੱਸ ਦਈਏ ਕਿ ਦਰਸ਼ਕਾਂ ਨੂੰ ਅੱਜ Hoshiarpur ਦੇ ਵਿੱਚ ਭਾਰੀ ਜਿਹੜੀ ਆ ਮੀਂਹ ਪੈਣ ਦੀ ਸੰਭਾਵਨਾ ਜਿਹੜੀ ਦੱਸੀ ਗਈ ਆ। ਸੋ ਉਸ ਦੇ ਨਾਲ ਨਾਲ ਜਿਹੜੇ ਅਗਲੇ 24 ਘੰਟਿਆਂ ਦੌਰਾਨ ਜਿਹੜੇ ਆ ਮੈਸੇਜ ਦੇ ਆ ਰਹੇ ਆ ਫੋਨਾਂ ਦੇ ਉੱਪਰ, ਫਤਿਹਗੜ੍ਹ ਸਾਹਿਬ, ਗੁਰਦਾਸਪੁਰ, Hoshiarpur, Jalandhar, Kapurthala, Pathankot, Rupnagar, SBS ਨਗਰ ਆਦਿ ਇਲਾਕਿਆਂ 'ਚ ਜਿਹੜੀ ਆ ਬਾਰਿਸ਼ ਜਿਹੜੀ ਆ ਹੋਣ ਦੀ ਸੰਭਾਵਨਾ ਸੋ ਦੱਸੀ ਗਈ ਆ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, Hoshiarpur ਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ। Jan punjabi news ਦੀਆਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਜਿੱਥੇ ਬਾਰਿਸ਼ ਜਿਹੜੀ ਆ ਸਲੋ ਹਾਲੇ ਹੋ ਰਹੀ ਆ, ਥੋੜ੍ਹੀ ਘੱਟ ਪੈ ਰਹੀ ਆ ਬਾਰਿਸ਼। ਸੋ ਆਪਣੇ ਆਪਣੇ ਇਲਾਕੇ ਦਾ ਜ਼ਰੂਰ ਦੱਸਿਓ ਕਿ ਬਾਰਿਸ਼ ਜਿਹੜੀ ਆ ਕਿੱਥੇ ਕਿੱਥੇ ਹੋ ਰਹੀ ਆ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, Hoshiarpur ਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਕਾਫੀ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਭਾਰੀ ਬਾਰਿਸ਼ ਦੇ ਨਾਲ ਜਿਹੜਾ ਮੀਂਹ ਜਿਹੜਾ ਆ ਹੋ ਰਿਹਾ ਕਿ ਜਿਹੜਾ ਨੁਕਸਾਨ ਵੀ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜਾ ਹੋਇਆ ਆ। ਜਿਸ ਤਰ੍ਹਾਂ ਵੱਖ-ਵੱਖ ਡੈਮਾਂ ਦੇ ਵਿੱਚੋਂ ਪਾਣੀ ਜਿਹੜਾ ਛੱਡਿਆ ਗਿਆ ਆ, ਕਾਫੀ ਜਿਹੜਾ ਨੁਕਸਾਨ ਜਿਹੜਾ ਪੰਜਾਬ ਦੇ ਵਿੱਚ ਹੋ ਰਿਹਾ। ਗੜ੍ਹਦੀਵਾਲ ਦੀ ਸਾਈਡ, ਗੁਰਦਾਸਪੁਰ ਦੀ ਸਾਈਡ, ਹੋਰ ਜਿਹੜੀ ਵੱਖ-ਵੱਖ ਥਾਵਾਂ ਤੇ ਪਾਣੀ ਦੇ ਨਾਲ ਜਿਹੜਾ ਲੋਕਾਂ ਦੇ ਘਰ ਜਿਹੜੇ ਆ ਡੁੱਬ ਗਏ ਆ। ਕਾਫੀ ਜਿਹੜੀਆਂ ਸਮੱਸਿਆ ਵੀ ਆ ਰਹੀਆਂ। ਲੰਗਰ ਪਾਣੀ ਦਾ ਜਿਹੜਾ ਸਮਾਜ ਸੇਵੀ ਉੱਘੇ ਉਹ ਲੰਗਰ ਪਾਣੀ ਜਿਹੜਾ ਪਹੁੰਚਾ ਰਹੇ ਆ, ਪਰ ਬਹੁਤ ਵੱਡੀ ਜਿਹੜੀ ਆ ਇਸ ਵਕਤ ਪੰਜਾਬ ਦੇ ਵਿੱਚ ਜਿਹੜੀ ਆ ਪਾਣੀ ਨੇ ਤਬਾਹੀ ਜਿਹੜੀ ਆ ਮਚਾਈ ਹੋਈ ਆ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ Hoshiarpur 'ਚ ਜਿਹੜਾ ਬਾਰਿਸ਼ ਜਿਹੜੀ ਆ ਬਹੁਤ ਘੱਟ ਹਾਲੇ ਹੋ ਰਹੀ ਆ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰਦੇ ਰਹਿੰਦੇ ਆ। ਹਮੇਸ਼ਾ Jan Punjabi News ਦੇ ਨਾਲ ਜੁੜੇ ਰਹੋ। ਜਿੰਨੇ ਵੀ ਦਰਸ਼ਕ ਜੁੜੇ ਆ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ ਤੇ ਇੰਸਟਾਗ੍ਰਾਮ ਨੂੰ ਜਰੂਰ ਫੋਲੋ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ। ਸੋ ਲਗਾਤਾਰ ਤਸਵੀਰਾਂ ਪੰਜਾਬ ਭਰ ਦੀਆਂ ਸਾਂਝੀਆਂ ਕਰਦੇ ਰਹਿੰਦੇ ਆ ਤੇ ਲਗਾਤਾਰ ਮੌਸਮ ਨੂੰ ਲੈ ਕੇ ਦੀ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਆ। ਸੋ ਐਮਰਜੈਂਸੀ ਲਈ 112 ਨੰਬਰ ਕਾਲ ਜਿਹੜੀ ਆ ਚਲਾਈ ਗਈ ਹੈ। ਜੇਕਰ ਕਿਸੇ ਨੂੰ ਵੀ ਕੋਈ ਸਮੱਸਿਆ ਆਉਂਦੀ ਆ ਤਾਂ 112 ਨੰਬਰ ਤੇ ਜਿਹੜੀ ਆ ਹੈਲਪਲਾਈਨ ਨੰਬਰ ਜਿਹੜੀ ਆ ਕਾਲ ਜਿਹੜੀ ਆ ਕਰਕੇ ਤੁਸੀਂ ਉੱਥੇ ਆਪਣੀ ਸਹਾਇਤਾ ਵਗੈਰਾ ਲੈ ਸਕਦੇ ਹੋ। ਸੋ Hoshiarpur ਚ ਮੀਂਹ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਸੋ ਆਪਣੇ ਆਪਣੇ ਇਲਾਕੇ ਦਾ ਜ਼ਰੂਰ ਦੱਸਿਓ ਕਿ ਬਾਰਿਸ਼ ਜਿਹੜੀ ਆ ਕਿੱਥੇ ਕਿੱਥੇ ਹੋ ਰਹੀ ਹੈ। ਕਾਫੀ ਜਿਹੜੀ ਬਾਰਿਸ਼ ਜਿਹੜੀ ਆ ਅੱਗੇ ਨਾਲੋਂ ਪੰਜਾਬ ਦੇ ਵਿੱਚ ਵੱਧ ਚੜ੍ਹ ਕੇ ਹੋਈ ਆ। ਸੋ ਬਾਰਿਸ਼ ਦੇ ਨਾਲ ਜਿਹੜਾ ਕਾਫੀ ਜਿਹੜਾ ਨੁਕਸਾਨ ਵੀ ਜਿਹੜਾ ਆ ਕਿਸਾਨ ਭਰਾਵਾਂ ਨੂੰ ਹੋਇਆ। ਝੋਨਾ ਵਗੈਰਾ ਜਿਨ੍ਹਾਂ ਨੇ ਬੀਜਿਆ ਹੋਇਆ ਸੀਗਾ, ਉਹਦੀ ਨੁਕਸਾਨ ਬਹੁਤ ਹੋਇਆ, ਫਸਲਾਂ ਦੀ ਬਹੁਤ ਨੁਕਸਾਨ ਹੋਇਆ। ਬਹੁਤ ਨੁਕਸਾਨ ਜਿਹੜਾ ਆ ਪੰਜਾਬ ਦੇ ਵਿੱਚ ਕਿਸਾਨ ਵਰਗ ਦਾ ਵੀ ਹੋਇਆ। ਤੇ ਦੂਜੇ ਪਾਸੇ ਅਸੀਂ ਗਰੀਬ ਵਰਗ ਦਾ ਦੀ ਗੱਲ ਕਰੀਏ, ਜਿਹੜੇ ਘਰਾਂ ਦੇ ਘਰ ਉੱਜੜ ਗਏ, ਜਿਨ੍ਹਾਂ ਦੀਆਂ ਛੱਤਾਂ ਦੀ ਜਿਹੜੀਆਂ ਜਾਂਦੀਆਂ ਲੱਗੀਆਂ, ਘਰਾਂ ਦੇ ਵਿੱਚ ਸੌਣ ਦੀ ਜਿਹੜੀ ਆ ਮੁਸ਼ਕਲਾਂ ਜਿਹੜੀਆਂ ਆ ਰਹੀਆਂ, ਸਾਹਮਣਾ ਕਰਨਾ ਪੈ ਰਿਹਾ। ਹਮੇਸ਼ਾ ਦਰਸ਼ਕਾਂ ਨੂੰ ਦੱਸ ਦਈਏ ਕਿ Hoshiarpur ਚ ਬਾਰਿਸ਼ ਜਿਹੜੀ ਆ ਬਹੁਤ ਤੇਜ਼ੀ ਦੇ ਨਾਲ ਜਿਹੜੀ ਆ ਹੋਣ ਦੀ ਸੰਭਾਵਨਾ। ਸੋ ਹਮੇਸ਼ਾ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਹਾਂ, ਬਾਰਿਸ਼ ਨੂੰ ਲੈ ਕੇ ਹਰ ਤਰ੍ਹਾਂ ਦੀ ਖਬਰ ਅਪਡੇਟ ਕਰਦੇ ਰਹਿੰਦੇ ਹਾਂ। ਸੋ ਆਪਣੇ ਆਪਣੇ ਇਲਾਕੇ ਦਾ ਜ਼ਰੂਰ ਦੱਸਿਓ ਕਿ ਬਾਰਿਸ਼ ਜਿਹੜੀ ਆ ਕਿੱਥੇ ਕਿੱਥੇ ਹੋ ਰਹੀ ਆ। ਸੋ ਸਾਡਾ ਹਮੇਸ਼ਾ ਮਕਸਦ ਰਹਿੰਦਾ ਕਿ ਪੰਜਾਬ ਦੇ ਵਿੱਚ ਬਾਰਿਸ਼ ਨੂੰ ਲੈ ਕੇ ਜਿਹੜਾ ਅਸੀਂ ਹਮੇਸ਼ਾ ਤਸਵੀਰਾਂ ਸਾਂਝੀਆਂ ਕਰਦੇ ਰਹਿੰਦੇ ਹਾਂ ਲਗਾਤਾਰ। ਸੋ ਜਿੰਨੇ ਵੀ ਨਵੇਂ ਦਰਸ਼ਕ ਜਿੰਨੇ ਵੀ ਜੁੜੇ ਆ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣ। ਸੋ ਲਗਾਤਾਰ ਤਸਵੀਰਾਂ Hoshiarpur ਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ, ਬਾਰਿਸ਼ ਨੂੰ ਲੈ ਕੇ ਲਾਈਵ ਹੋਏ ਆ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਸੋ ਦਰਸ਼ਕਾਂ ਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਕਾਫੀ ਹੜ੍ਹ ਦੇ ਨਾਲ ਜਿਹੜਾ ਨੁਕਸਾਨ ਜਿਹੜਾ ਪੰਜਾਬ ਦੇ ਵਿੱਚ ਕਾਫੀ ਹੋ ਚੁੱਕਿਆ ਆ, ਕਿ ਸਰਕਾਰ ਜਿਹੜੀ ਆ ਕੋਸ਼ਿਸ਼ ਵੀ ਕਰ ਰਹੀ ਆ ਕਿ ਪੰਜਾਬ ਦੇ ਵਿੱਚ ਲੋਕਾਂ ਨੂੰ ਸੇਫ ਜਗ੍ਹਾ ਰੱਖਿਆ ਜਾਵੇ, ਪਰ ਜਿਨ੍ਹਾਂ ਦੇ ਘਰ ਜਿਹੜੇ ਆ ਉੱਜੜ ਗਏ ਆ, ਜਿਨ੍ਹਾਂ ਦਾ ਘਰ ਬਰਬਾਦ ਹੋ ਗਿਆ, ਜਿਨ੍ਹਾਂ ਦੇ ਹਰ ਸਮਾਨ ਜਿਹੜਾ ਆ ਉਹ ਰੁੜ੍ਹ ਗਿਆ ਪਾਣੀ ਦੇ ਵਿੱਚ, ਸਾਰਾ ਕੁਛ ਉੱਜੜ ਗਿਆ ਲੋਕਾਂ ਦਾ ਜਿਹੜਾ, ਉਸ ਵੱਲ ਦੀ ਸਰਕਾਰ ਨੂੰ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਸੋਚਣ ਦੀ ਲੋੜ ਆ। ਗਰੀਬ ਵਰਗ ਦੇ ਘਰਾਂ ਨੂੰ ਜਿਹੜਾ ਬਣਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਹਰੇਕ ਦੇ ਜਿਹੜੇ ਘਰ ਜਿੰਨੇ ਵੀ ਰੁੜੇ ਆ, ਉਹਨਾਂ ਨੂੰ ਘਰ ਬਣਾ ਕੇ ਜਿਹੜਾ ਸਰਕਾਰ ਨੂੰ ਦੇਣੇ ਚਾਹੀਦੇ ਆ, ਕਿਉਂਕਿ ਪੰਜਾਬ ਦੇ ਵਿੱਚ ਇਸ ਵਕਤ ਜਿਹੜਾ ਆ ਕਾਫੀ ਜਿਹੜੀ ਆ ਭਾਰੀ ਪੈ ਚੁੱਕੀ ਆ, ਜੋ ਪੰਜਾਬ ਜਿਹੜਾ ਆ ਸਾਹਮਣਾ ਕਰ ਰਿਹਾ। ਇਸ ਮਕਸਦ ਨੂੰ ਲੈ ਕੇ ਜਿਹੜਾ ਵੱਖ-ਵੱਖ ਰਾਜਨੀਤਿਕ ਪਾਰਟੀਆਂ ਨੂੰ ਆਪਣਾ ਪੂਰਾ ਸਮਰਥਨ ਜਿਹੜਾ ਆ ਕਰਨਾ ਚਾਹੀਦਾ, ਗਰੀਬ ਵਰਗ ਨੂੰ ਕਰਨਾ ਚਾਹੀਦਾ, ਆਮ ਪਬਲਿਕ ਨੂੰ ਕਰਨਾ ਚਾਹੀਦਾ, ਜਿਨ੍ਹਾਂ ਦੇ ਸਿਰਾਂ 'ਤੇ ਸਰਕਾਰਾਂ ਬਣਦੀਆਂ, ਜਿਨ੍ਹਾਂ ਦੀਆਂ ਵੋਟਾਂ 'ਤੇ ਸਰਕਾਰਾਂ ਬਣਦੀਆਂ, ਸੱਤਾ 'ਚ ਆਉਂਦੇ ਆ ਜਿਹੜੇ ਮੰਤਰੀ ਜਿਹੜੇ ਆ ਗਰਾਊਂਡ ਲੈਵਲ ਤੋਂ ਉੱਠ ਕੇ ਉਹਨਾਂ ਨੂੰ ਵਧੀਆ ਗੱਡੀਆਂ, ਵਧੀਆ ਖਾਣ ਪੀਣ ਦਾ, ਵਧੀਆ ਰਿਹਾਇਸ਼ ਵਗੈਰਾ ਦਿੱਤੀ ਜਾਂਦੀ ਹੈ ਜਾਂ ਹਰ ਤਰ੍ਹਾਂ ਦੀਆਂ ਜਿਹੜੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ, ਪਰ ਉਸ ਮੰਤਰੀਆਂ ਨੂੰ ਦੀ ਜਿਹੜੀ ਆ ਗਰੀਬ ਵਰਗ ਦੇ ਜਿੰਨੇ ਵੀ ਘਰ ਜਿਹੜੇ ਉੱਜੜ ਗਏ ਆ, ਉਹਨਾਂ ਨੂੰ ਜ਼ਰੂਰ ਘਰ ਜਿਹੜੇ ਆ ਬਣਾ ਕੇ ਦੇਣੇ ਚਾਹੀਦੇ ਆ। ਜਿੱਥੇ ਪੰਜਾਬ ਦਾ ਜਿਹੜਾ ਭਲਾ ਕਰਨਾ ਚਾਹੀਦਾ, ਪੰਜਾਬ ਦਾ ਹਰ ਘਰ ਦਾ ਜਿਹੜਾ ਛੱਤ ਜਿਹੜੀ ਆ ਗਰੀਬ ਵਰਗ ਦੇ ਹੋਣੀ ਚਾਹੀਦੀ ਆ। ਜਿਨ੍ਹਾਂ ਧੀਆਂ ਦੇ ਜਿਹੜੇ ਘਰ ਉੱਜੜ ਗਏ ਆ, ਉਹਨਾਂ ਦਾ ਧੀਆਂ ਦੇ ਘਰ ਦੀ ਜਿਹੜੇ ਆ ਬਣਾ ਕੇ ਸਰਕਾਰ ਨੂੰ ਦੇਣੇ ਚਾਹੀਦੇ ਆ, ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਨੇ ਕਿਹਾ ਸੀ ਕਿ ਜੇਕਰ ਕਿਸੇ ਦੀ ਮੁਰਗੀ ਦੀ ਮਰੂਗੀ ਤਾਂ ਉਹਨੂੰ ਦੀ ਅਸੀਂ ਜਿਹੜਾ ਪੈਸਾ ਜਿਹੜਾ ਆ ਦੇਵਾਂਗੇ। ਸੋ ਅੱਜ ਤਾਂ ਜਿਹੜਾ ਪੰਜਾਬ ਦੇ ਵਿੱਚ ਮੁਰਗੀਆਂ ਨਹੀਂ ਮਰੀਆਂ ਤੇ ਜਿਹੜੇ ਆਮ ਲੋਕ ਜਿਹੜੇ ਆ ਉਹ ਮਰਨ ਨੂੰ ਜਿਹੜੇ ਆ ਪੂਰੀ ਤਰ੍ਹਾਂ ਮਰ ਗਏ ਆ ਇੱਕ ਕਿਸਮ ਦੇ, ਜਿਹੜੇ ਪੂਰੀ ਤਰ੍ਹਾਂ ਨੁਕਸਾਨ ਦੀ ਜਿਹੜਾ ਪੰਜਾਬ ਦੇ ਵਿੱਚ ਹੋ ਰਿਹਾ, ਘਰ ਦੇ ਘਰ ਜਿਹੜੇ ਤਬਾਹ ਹੋ ਗਏ, ਉੱਜੜ ਗਏ। ਤੇ ਸਰਕਾਰ ਜਿਹੜੀ ਆ ਵਾਅਦੇ ਕਰਦੀ ਸੀ ਕਿ ਮੁਰਗੀਆਂ ਨੂੰ ਜਿਹੜੇ ਆ ਘਰ ਬਣਾ ਕੇ, ਸੌਰੀ, ਮੁਰਗੀਆਂ ਨੂੰ ਜਿਹੜੇ ਆ ਮਰਨ ਵਾਲੇ ਤੇ ਉਹਨਾਂ ਦੀ ਸਰਕਾਰ ਪੈਸੇ ਪੇ ਕਰੂੰਗੀ, ਜਿਨ੍ਹਾਂ ਦੇ ਗਰੀਬਾਂ ਦੇ ਘਰ ਜਿਹੜੇ ਆ ਉੱਜੜ ਗਏ ਆ, ਜਿਹਨਾਂ ਦੀ ਛੱਤ ਨਹੀਂ ਗੀ, ਤੇ ਉਹਨਾਂ ਨੂੰ ਜਿਹੜੇ ਆ ਘਰ ਬਣਾ ਕੇ ਸਰਕਾਰ ਨੂੰ ਦੇਣੇ ਚਾਹੀਦੇ ਆ। ਜਿੱਥੇ ਸਰਕਾਰ ਦਾ ਜਿਹੜਾ ਫਰਜ਼ ਵੀ ਬਣਦਾ ਕਿ ਜਿਹੜੇ ਸਰਕਾਰ ਜਿਹੜੀ ਆ ਕੋਈ ਵੀ ਸੱਤਾ ਦੇ ਵਿੱਚ ਆਉਂਦੀ ਆ, ਰਾਜਨੀਤਿਕ ਪਾਰਟੀਆਂ ਸੱਤਾ ਦੇ ਵਿੱਚ ਆਉਂਦੀਆਂ, ਉਹ ਹਮੇਸ਼ਾ ਜਿਹੜੇ ਆ ਪੰਜਾਬ ਦੇ ਨਾਲ ਵਾਅਦਾ ਕਰਦੇ ਆ ਲੋਕਾਂ ਦੇ ਨਾਲ ਕਿ ਸਰਕਾਰ ਬਣਦੇ ਹੀ ਅਸੀਂ ਆਹ ਕਰਾਂਗੇ, ਉਹ ਕਰਾਂਗੇ। ਜਿਹੜਾ ਇਸ ਵਕਤ ਆ ਜਿਹੜਾ ਪੰਜਾਬ ਦੇ ਉੱਪਰ, ਗਰੀਬ ਵਰਗ ਦੇ ਉੱਪਰ, ਇਸ ਵਕਤ ਆਪਾਂ ਗਰੀਬ ਵਰਗ ਦੀ ਗੱਲ ਨਹੀਂ ਕਰ ਰਹੇ, ਬਹੁਤ ਜਿਹੜੇ ਲੋਕ ਜਿਹੜੇ ਆ ਜਿਨ੍ਹਾਂ ਦੀਆਂ ਲੱਖਾਂ ਲੱਖਾਂ ਦੀਆਂ, ਕਰੋੜਾਂ ਕਰੋੜਾਂ ਦੀਆਂ ਜਿਹੜੀਆਂ ਕੋਠੀਆਂ ਦੀ ਪਈਆਂ ਹੋਈਆਂ ਸੀ, ਇਸ ਵੇਲੇ ਉਹਦੀ ਗਰੀਬ ਜਿਹੜੇ ਆ ਲੋਕ ਬਣ ਗਏ ਆ, ਕਿਉਂਕਿ ਸਾਰਾ ਕੁਛ ਉਹਨਾਂ ਦਾ ਬੈਂਕ ਬੈਲੈਂਸ ਵੀ ਉੜ ਗਿਆ, ਜਿੰਨਾ ਵੀ ਖਜ਼ਾਨਾ ਰੱਖਿਆ ਹੋਣਾ ਸਾਰਾ ਕੁਛ ਜਿਹੜਾ ਖਤਮ ਹੋ ਗਿਆ। ਇਸ ਵਕਤ ਜਿਹੜੇ ਆ ਅਮੀਰ ਦੀ ਜਿਹੜਾ ਗਰੀਬ ਦੀ ਦਲਦਲ ਦੇ ਵਿੱਚ ਫਸ ਗਏ ਆ। ਸੋ ਲਗਾਤਾਰ ਸਾਡਾ ਮਕਸਦ ਰਹਿੰਦਾ ਕਿ ਪੰਜਾਬ ਦੇ ਭਲੇ ਲਈ, ਪੰਜਾਬ ਦੇ ਹੱਕਾਂ ਦੀ, ਪੰਜਾਬ ਦੀ ਆਵਾਜ਼ ਜਿਹੜੀ ਆ ਅਸੀਂ ਹਮੇਸ਼ਾ Jan Punjabi News ਦੇ ਨਾਲ ਚੁੱਕਦੇ ਰਹਿੰਦੇ ਹਾਂ, ਸਰਕਾਰਾਂ ਤੱਕ ਹਰ ਖਬਰ ਜਿਹੜੀ ਆ ਸਾਂਝੀ ਕਰਦੇ ਰਹਿੰਦੇ ਹਾਂ, ਕਿਉਂਕਿ ਸਰਕਾਰਾਂ ਨੂੰ ਵੀ ਪਤਾ ਕਿ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਜਿਹੜੇ ਇਸ ਵਕਤ ਨੁਕਸਾਨ ਹੋਇਆ। ਸੋ ਸਾਡਾ ਹਮੇਸ਼ਾ ਮਕਸਦ ਰਹਿੰਦਾ ਕਿ ਪੰਜਾਬ ਦੇ ਜਿਹੜੇ ਜਿੰਨੇ ਵੀ ਭਾਈਚਾਰਾ ਹੈਗਾ, ਉਹ ਅਮਨ ਸ਼ਾਂਤੀ ਦੇ ਨਾਲ ਜਿਹੜਾ ਰਹਿ ਰਿਹਾ, ਪਰ ਅਮਨ ਸ਼ਾਂਤੀ ਨੂੰ ਜਿਹੜਾ ਭੰਗ ਕਰਨ ਦੀ ਕੋਸ਼ਿਸ਼ ਜਿਹੜੀ ਆ ਹਮੇਸ਼ਾ ਜਿਹੜੀ ਆ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਕੀਤੀ ਜਾਂਦੀ ਆ। ਪੰਜਾਬ ਦਾ ਜਿਹੜਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਕਿਉਂਕਿ ਹੜ੍ਹ ਪੀੜਤ ਨੂੰ ਲੈ ਕੇ ਜਿਹੜਾ ਇੱਥੇ ਦੀ ਜਿਹੜੀ ਸਿਆਸਤ ਜਿਹੜੀ ਖੇਲੀ ਜਾ ਰਹੀ ਆ, ਪਰ ਸਿਆਸਤ ਜਿਹੜੀ ਆ ਬਿਲਕੁਲ ਨਹੀਂ ਖੇਡਣੀ ਚਾਹੀਦੀ। ਸਿਆਸਤ ਤੋਂ ਉੱਪਰ ਉੱਠ ਕੇ ਜਿਹੜਾ ਪੰਜਾਬ ਦੇ ਭਲੇ ਦੀ ਜਿਹੜੀ ਆ ਆਵਾਜ਼ ਜਿਹੜੀ ਆ ਚੁੱਕਣੀ ਚਾਹੀਦੀ ਆ। ਸਾਰਿਆਂ ਨੂੰ ਇੱਕ ਮੰਚ 'ਤੇ ਇਕੱਠੇ ਹੋ ਕੇ ਜਿਹੜਾ ਜਿਨ੍ਹਾਂ ਦੇ ਵੀ ਘਰ ਜਿਹੜੇ ਆ ਬਰਬਾਦ ਹੋਏ ਆ, ਘਰ ਜਿਹੜੇ ਉੱਜੜ ਗਏ ਆ, ਜਿਨ੍ਹਾਂ ਦੀਆਂ ਧੀਆਂ ਭੈਣਾਂ ਦੇ ਘਰ ਛੱਤਾਂ ਜਿਹੜੀਆਂ ਨਹੀਂ ਰਹਿ ਗਈਆਂ ਤੇ ਉਹਨਾਂ ਦੀਆਂ ਜਿਹੜੀਆਂ ਛੱਤਾਂ ਘਰਾਂ ਦੀਆਂ ਬਣਾਉਣੀਆਂ ਚਾਹੀਦੀਆਂ, ਘਰ ਬਣਾਉਣੇ ਚਾਹੀਦੇ ਆ, ਪਰਿਵਾਰ ਜਿਹੜੇ ਆ ਹੱਸਦੇ ਵੱਸਦੇ ਜਿਹੜੇ ਕਰਨੇ ਚਾਹੀਦੇ ਆ। ਬੱਚਿਆਂ ਦੇ ਜਿਹੜੇ ਛੱਤਾਂ ਜਿਹੜੀਆਂ ਘਰਾਂ ਦੇ ਵਿੱਚ ਉੱਪਰ ਲਿੱਥ ਗਈਆਂ, ਉਹਦੀਆਂ ਸਰਕਾਰ ਨੂੰ ਜਿਹੜੀ ਇਹਨਾਂ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਸਿਰੋਂ ਹੀ ਤੁਸੀਂ ਜਿਹੜੇ ਆ MP, MLA ਜਿਹੜੇ ਆ ਜਿੱਤ ਸਕਦੇ ਆ। ਜੇਕਰ ਇਹੀ ਨਾ ਰਹਿਣਗੇ ਤਾਂ ਫਿਰ ਤੁਸੀਂ MP, MLA ਤੇ ਸਰਕਾਰਾਂ ਕਿਸ ਤਰ੍ਹਾਂ ਬਣਨਗੀਆਂ? ਸੋ ਸਾਡਾ ਹਮੇਸ਼ਾ ਮਕਸਦ ਰਹਿੰਦਾ ਪੰਜਾਬ ਦੇ ਹੱਕ ਦੀ, ਪੰਜਾਬ ਦੀ ਹਰ ਤਰ੍ਹਾਂ ਦੀ ਜਿਹੜੀ ਗੱਲ ਜਿਹੜੀ ਆ ਅਸੀਂ ਸਾਂਝੀ ਕਰਦੇ ਰਹਿੰਦੇ ਹਾਂ। ਜਿੰਨੇ ਵੀ ਨਵੇਂ ਦਰਸ਼ਕ ਜੁੜੇ ਆ, ਉਹ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਕਮੈਂਟ ਜ਼ਰੂਰ ਕਰੋ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ Hoshiarpur 'ਚ ਬਾਰਿਸ਼ ਨੂੰ ਲੈ ਕੇ ਜਿਹੜੀਆਂ ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਸੋ ਜਿੰਨੇ ਵੀ ਨਵੇਂ ਦਰਸ਼ਕ ਜੁੜੇ ਆ, ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਸੋ ਦੱਸ ਦਈਏ ਕਿ ਅਗਲੇ 24 ਘੰਟਿਆਂ ਦੌਰਾਨ ਜਿਹੜੀ ਆ ਬਾਰਿਸ਼ ਜਿਹੜੀ ਹੋਣ ਦੀ ਜਿਹੜੀ ਆ ਸੰਭਾਵਨਾ ਦੱਸੀ ਗਈ ਆ। ਸੋ ਲਗਾਤਾਰ ਸਕਰੀਨਾਂ ਤੇ, ਮੋਬਾਈਲਾਂ ਤੇ ਮੈਸੇਜ ਜਿਹੜੇ ਆ ਆ ਰਹੇ ਆ ਕਿ ਅਗਲੇ 24 ਘੰਟਿਆਂ ਵਿੱਚ ਫਤਿਹਗੜ੍ਹ ਸਾਹਿਬ, ਗੁਰਦਾਸਪੁਰ, Hoshiarpur, ਜਲੰਧਰ, ਕਪੂਰਥਲਾ, ਪਠਾਨਕੋਟ, ਰੂਪਨਗਰ, BSBS ਨਗਰ ਵਿੱਚ ਕੁਝ ਭਾਰੀ ਥਾਵਾਂ ਤੇ ਮੀਂਹ ਪੈਣ ਦੀ ਸੰਭਾਵਨਾ। ਸੋ ਐਮਰਜੈਂਸੀ ਹੋਵੇ ਤਾਂ 112 ਨੰਬਰ ਤੇ ਜਿਹੜੀ ਆ ਕਾਲ ਜਿਹੜੀ ਆ ਤੁਸੀਂ ਕਰ ਸਕਦੇ ਹੋ। ਸੋ ਵਾਰ-ਵਾਰ ਜਿਹੜੇ ਆ ਮੋਬਾਈਲ ਫੋਨਾਂ ਦੇ ਉੱਤੇ ਵੀ ਮੈਸੇਜ ਜਿਹੜੇ ਆ ਆ ਰਹੇ ਆ ਕਿ ਲਗਾਤਾਰ ਜਿਹੜਾ ਬਾਰਿਸ਼ ਨੂੰ ਲੈ ਕੇ ਜਿਹੜੀ ਅਪਡੇਟ ਸਾਂਝੀ ਕਰਦੇ ਆ। ਤੇ ਹੁਣ ਜਿਹੜਾ ਮੈਸੇਜ ਤਕਰੀਬਨ ਸਾਨੂੰ 10 ਕੁ ਮਿੰਟ ਪਹਿਲਾਂ ਆਇਆ ਸੀਗਾ, ਤਕਰੀਬਨ ਹੁਣ ਜਿਹੜਾ 11 ਵੱਜ ਕੇ 20 ਮਿੰਟ ਹੋ ਗਏ ਆ। ਸੋ ਲਗਾਤਾਰ ਬਾਰਿਸ਼ ਨੂੰ ਲੈ ਕੇ ਜਿਹੜਾ ਲਾਈਵ ਹੋਏ ਆ, ਦਰਸ਼ਕਾਂ ਨੂੰ ਦੱਸ ਦਈਏ ਕਿ ਐਮਰਜੈਂਸੀ ਜਿਹੜੀ ਕਾਲ ਆ 112 ਨੰਬਰ ਦਿੱਤੀ ਗਈ ਆ। ਵਾਹਿਗੁਰੂ ਸੁੱਖ ਸ਼ਾਂਤੀ ਰੱਖੇ, ਪੰਜਾਬ ਦੇ ਭਲੇ ਦੀ ਅਰਦਾਸ ਕਰਿਆ ਕਰੋ। ਪੰਜਾਬ ਜਿਹੜਾ ਆ ਗੁਰੂਆਂ ਮਹਾਂਪੁਰਸ਼ਾਂ ਦੀ ਧਰਤੀ ਹੈ, ਜਿੱਥੇ ਅਮਨ ਸ਼ਾਂਤੀ ਹਮੇਸ਼ਾ ਪੰਜਾਬ ਦੇ ਵਿੱਚ ਰਹਿੰਦੀ ਆ, ਪਰ ਕੁਝ ਜਿਹੜੀਆਂ ਸਰਕਾਰਾਂ ਇਸ ਤਰ੍ਹਾਂ ਦੀਆਂ ਬਣ ਜਾਂਦੀਆਂ ਜਿਹੜੀਆਂ ਪੰਜਾਬ ਨੂੰ ਜਿਹੜਾ ਕੰਗਾਲ ਕਰ ਦਿੰਦੀਆਂ, ਪੰਜਾਬ ਨੂੰ ਜਿਹੜਾ ਬਰਬਾਦ ਕਰ ਦਿੰਦੀਆਂ, ਤੇ ਉਹਨਾਂ ਸਰਕਾਰਾਂ ਨੂੰ ਜਿਹੜਾ ਲਾਂਭਾ ਕਰਨਾ ਦੀ ਸਾਡਾ ਪੰਜਾਬ ਦੇ ਵਾਸੀਆਂ ਨੂੰ ਜਿਹੜਾ ਆਪਣਾ ਹੱਕ ਦੀ ਜਿਹੜੀ ਆਪਣੀ ਆਵਾਜ਼ ਦੀ ਜਿਹੜੀ ਪਾਰਟੀ ਹੈ ਜਿਹੜੀ ਉਹ ਚੁਣਨੀ ਚਾਹੀਦੀ ਆ। ਪਰ ਜਿਹੜੀਆਂ ਝੂਠੇ ਲਾਰੇ ਲਾ ਕੇ ਜਿਹੜੀਆਂ ਸੱਤਾ ਦੇ ਵਿੱਚ ਸਰਕਾਰਾਂ ਆਉਂਦੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉਹਨਾਂ ਨੂੰ ਲਾਂਭੇ ਕਰਨ ਦੀ ਲੋੜ ਆ। ਸੋ ਸਾਡਾ ਹਮੇਸ਼ਾ ਮਕਸਦ ਰਹਿੰਦਾ ਪੰਜਾਬ ਦੇ ਹੱਕਾਂ ਦੀ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਹੱਕਾਂ ਦੀ ਹਮੇਸ਼ਾ ਜਿਹੜੀ ਆ ਅਸੀਂ ਹਮੇਸ਼ਾ ਜਿਹੜੀ ਗੱਲ ਕਰਦੇ ਰਹਿੰਦੇ ਹਾਂ। ਸੋ ਸਾਡਾ ਮਕਸਦ ਹੁੰਦਾ ਹਮੇਸ਼ਾ ਪੰਜਾਬ ਦੀ ਆਵਾਜ਼ ਬਣਨੀ, ਪੰਜਾਬ ਦੀ ਗੱਲ ਕਰਨੀ। ਸੋ ਸਾਡਾ ਮਕਸਦ ਹਮੇਸ਼ਾ ਪੰਜਾਬ 'ਚ ਭਾਈਚਾਰਕ ਸਾਂਝ ਪੈਦਾ ਕਰਨਾ ਸਾਡਾ ਹਮੇਸ਼ਾ ਫਰਜ਼ ਰਹਿੰਦਾ। ਦੂਜੇ ਪਾਸੇ ਅਸੀਂ ਗੱਲ ਕਰੀਏ ਕਿ ਬਾਰਿਸ਼ ਜਿਹੜੀ ਆ Hoshiarpur ਦੇ ਵਿੱਚ ਹੋਰ ਤੇਜ਼ ਜਿਹੜੀ ਹੋ ਚੁੱਕੀ ਆ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ Hoshiarpur ਸਿਟੀ ਤੋਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰਿਓ ਤੇ ਦੱਸਿਓ ਜਰੂਰ ਕਿ ਬਾਰਿਸ਼ ਜਿਹੜੀ ਆ ਕਿੱਥੇ ਕਿੱਥੇ ਹੋ ਰਹੀ ਆ। ਸੋ Hoshiarpur ਤੋਂ ਤਸਵੀਰਾਂ, Jan Punjabi News ਦੇ ਨਾਲ ਜੁੜੇ ਰਹੋ। ਸੋ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਨਵੇਂ ਦਰਸ਼ਕ ਜੁੜੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜਰੂਰ ਕਰਿਓ ਜੀ। ਸੋ ਧੰਨਵਾਦ ਜੀ Jan Punjabi News ਨਾਲ ਜੁੜਨ ਲਈ।